ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਕੋਈ ਵਿੱਚ ਸੂਈਆਂ ਵਾ, ਕੋਈ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ ਸਭ। ਤੇ ਨਾਂ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਵਾ ਪੰਜ ਮੱਝਾਂ ਤੇ ਇੱਕ ਗਾਂ।
ਹਾਂ ਹਾਂਜੀ ਹਾਂਜੀ, ਪੰਜ ਮੱਝਾਂ ਤੇ ਇੱਕ ਗਾਂ ਜੀ।
ਠੀਕ ਹੈ,
ਹਾਂਜੀ, ਤੇ ਕੱਲ ਡੰਗਰ ਹੈਗੇ ਸੀ ਹਰਪ੍ਰੀਤ ਭਾਜੀ, ਹੋਰ ਹੀ ਤਿੰਨ ਚਾਰ ਵਿਕ ਗਏ ਫਿਰ ਸ਼ਾਮੀ।
ਠੀਕ ਹੈ।
ਇਹਨਾਂ ਚੋਂ ਵੀ ਹੁਣ ਇੱਕ ਮੱਝ ਵਿਕ ਗਈ ਹੁਣੇ ਤੁਹਾਡੇ ਅੱਗੇ ਅੱਗੇ ਵੀਰਾਂ ਨੇ ਲਈ ਆ।
ਅੱਛਾ, ਤੇ ਸੌਦਾ ਹੋ ਗਿਆ ਪੱਕਾ ਇਹ,
ਹਾਂਜੀ, ਸੌਦਾ ਹੋ ਗਿਆ, ਪੈਸੇ ਦੇ ਗਏ ਜੇ, ਹੁਣ ਘਲਾਉਣੀ ਆ ਲੱਦ ਕੇ।
ਮਤਲਬ ਕਿ ਹੁਣ ਚਾਰ ਮੱਝਾਂ ਵਿਕਣ ਵਾਲੀਆਂ ਰਹਿ ਗਈਆਂ ਤੇ ਇੱਕ ਗਾਂ।
ਚਾਰ ਮੱਝਾਂ ਤੇ ਇੱਕ ਵੈੜ ਜੀ। ਹਾਂਜੀ,
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਇੱਥੋਂ ਹੀ ਕਰ ਲਈਏ,
ਹਾਂ, ਵੈੜ ਤਾਂ ਕਰੀਏ, ਵੈੜ ਬੜੀ ਚੰਗੀ ਭਾਜੀ।
ਦੱਸੀਏ ਫਿਰ ਇਹਦੇ ਬਾਰੇ।
ਇਹਦੇ ਬਾਰੇ ਭਾਜੀ ਇਹ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ,
ਇਹ ਸੂਣਾ ਜੀ ਕਿ ਤੀਜਾ ਸੂਆ ਭਾਜੀ, ਹਾਂ ਗਾਂ ਦਾ।
ਠੀਕ ਆ, ਠੀਕ ਆ।
ਤੇ ਦੁੱਧ ਭਾਜੀ ਇਹ ਅਠਾਰਾਂ ਤੋਂ ਵੀਹ ਦੇ ਵਿੱਚ ਦਊ।
ਅੱਛਾ, ਅਠਾਰਾਂ ਵੀਹ ਦੇ ਵਿੱਚ।
ਹਾਂ, ਅਠਾਰਾਂ ਤੋਂ ਵੀਹ ਮੰਨ ਲਓ ਵੀ ਗਰੰਟੀ ਨਾਲ, ਇਹ ਨਹੀਂ ਵੀ ਉਦਾਂ।
ਤੇ
ਤੇ ਹਜੇ ਹਫਤਾ ਇਹਦਾ ਸੂਣ ਚ ਪਿਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ ਦਿੰਦੇ ਭਾਜੀ।
ਇਹ ਭਲਾ ਭਲਾ ਹਵਾਨੇ ਤੇ ਪੈਣ ਦਈਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਚੰਗਾ ਆ।
ਹਾਂ ਭਲਾ ਨਵਾਇਆ ਭਾਜੀ, ਪੈ ਗਈਆਂ ਜੀ ਹੁਣ।
ਉਹ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ ਤੇ ਜੇ ਤਿਆਰ ਹੋਣੀ ਆ ਚੰਗੀ ਥੱਲੇ ਭਰੂਗੀ।
ਭਾਜੀ ਜਾਤ ਨਸਲ ਵੇਖੋ, ਬੂਥੀ ਵੇਖੋ ਗਾਂ ਦੀ ਕਿੰਨੀ ਵਧੀਆ ਜੀ। ਆ ਵੇਖੋ, ਆ ਜਾ ਬੰਦ।
ਬੰਦ ਹੋਈ। ਬਾਕੀ ਖੜੇ ਕੋਈ ਸਾਂਭ ਵਾਲਾ ਤੇ ਸਾਰਾ ਸਿਆਲ ਚੰਗਾ ਦੁੱਧ ਚਵਾਈ ਜਾਣਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਹਰਪ੍ਰੀਤ ਭਾਈ ਇਹਦਾ ਪੰਤਾਲੀ ਕਰ ਲਈਏ, ਤੁਸੀਂ ਆਪ ਹੀ ਜਿੰਨੇ ਦੀ ਹੈਗੀ ਨਾ।
ਕਰ ਦਈਏ ਵਿੱਚੋਂ ਜਾਇਜ਼ ਜਿਹਾ ਕੋ ਜੱਸ ਨੌ ਬਤਾਲੀ ਹਜ਼ਾਰ ਦੀ ਦੇ ਦਈਏ।
ਨਹੀਂ, ਚਾਲੀ ਦੀ ਦਈਏ ਤੇ ਹੋਰ ਥੋੜਾ ਬਹੁਤਾ ਕਰਨਾ
ਅੱਛਾ, ਚਾਲੀ ਹਜ਼ਾਰ ਦੀ। ਲਓ ਹਜ਼ਾਰ ਛੱਡ ਦਿਓ ਫਿਰ।
ਯਾਰ ਛੱਡ ਦਈਏ ਭਾਜੀ।
ਹਾਂਜੀ,
ਹਾਂ ਨਾ, ਅਠੱਤੀ ਹਜ਼ਾਰ ਦੀ ਆ, ਦਸ ਇਹ ਚੋਂ ਛੋਟ ਹੀ ਹੋਊਗੀ।
ਅੱਛਾ, ਠੀਕ ਹੈ ਜੀ,
ਹਾਂਜੀ, ਜਿਹੜਾ ਵੀਰ ਲੈ ਜੂ, ਬਾਕੀ ਆਪਾਂ ਗਰੰਟੀ ਨਾਲ ਬੈਠ ਦਵਾਂਗੇ, ਕੋਈ ਕਮੀ ਨਿਕਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚਲੋ ਹੁਣ ਕਮੀ ਨਹੀਂ ਮੈਂ ਤੁਹਾਨੂੰ ਦਿਖਾਉਣੀ। ਇਹ ਗੱਭਣ ਜੇ ਤੇ ਸਿੰਗ ਹਿਲਦੇ ਜੇ ਇਹਦੇ,
ਆ ਇਹ ਗੱਭਣ ਜੀ ਮੈਂ, ਆ ਵੇਖੋ ਭਾਜੀ, ਦੋਵੇਂ ਹਿਲਦੇ,
ਦੋਵੇਂ ਸਿੰਗ ਹਿਲਦੇ ਜੇ ਪੂਰੇ ਜਿਹੜੇ। ਠੀਕ ਹੈ, ਕਿੰਨੇ ਕੁ ਦੁੱਧ ਵਾਲੀ ਆ?
ਬੜੇ ਦੁੱਧ ਵਾਲੀ ਭਾਜੀ ਮੈਂ ਜੀ। ਇਹ ਹਿਸਾਬ ਨਾਲ ਨਹਿਰ ਹੀ ਜੀ, ਤੇਰਾਂ ਚੌਦਾਂ ਕਿਲੋ ਵਾਲੀ ਜੀ।
ਤੋਰ ਦੋ ਫਿਰ।
ਹਾਂਜੀ, ਤੇ ਭਾਜੀ ਖੁੱਲੀ ਰਹਿੰਦੀ ਸੀ ਮੈਂ, ਤੇ ਆ ਝੱਬੂ ਮੈਂ ਪਾਇਆ ਜੀ।
ਠੀਕ ਆ,
ਸਾਰੀਆਂ ਮਈਆਂ ਮੈਂ ਉਧਰ ਦੀਆਂ ਨਹੀਂ ਬਣਾ ਲਈਆਂ।
ਬਾਕੀ ਇਹ ਵੀ ਥੱਲੇ ਚੰਗੀ ਭਰੂਗੀ ਸੂਣ ਤੱਕਰ।
ਬਣਦੀ ਬੜੀ ਦੁੱਧ ਨੂੰ ਬੜੀ ਚੰਗੀ ਆ ਭਾਜੀ ਇਹ ਮੈਂ।
ਝੰਬੂ ਵੀ ਕਰਦੀ ਏ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਅੱਸੀ ਕਰਦੇ ਜੇ ਤੇ ਪਝੱਤਰ ਦੀ ਦੇ ਦਈਏ।
ਅੱਛਾ, ਪਝੱਤਰ ਹਜ਼ਾਰ ਦੀ ਕਿ ਦੋ ਹਜ਼ਾਰ ਛੱਡ ਦਈਏ ਵਿੱਚ ਹੋਰ?
ਹਰਪ੍ਰੀਤ ਭਾਈ, ਹਾਂ ਨਾ ਬਹੱਤਰ ਹਜ਼ਾਰ ਦੀ ਮੈਂ ਦਵਾਂਗੇ।
ਅੱਛਾ, ਬਹੱਤਰ ਹਜ਼ਾਰ ਦੀ।
ਹਾਂਜੀ, ਵੇਖ ਲਓ ਕਿੱਡੇ ਕੱਦ ਵਜਨ ਵਾਲੀ ਤੇ ਨਸਲ ਦੀ ਮੈਂ ਭਾਜੀ।
ਠੀਕ ਆ।
ਹਾਂਜੀ ਹਾਂ, ਹਜੇ ਹਫਤਾ ਮੰਨ ਲਓ ਖੜਦੀ ਜੇ ਮੈਂ।
ਤੇ ਗੱਭਣ ਆ ਜੇ, ਤਿਆਰ ਹੋਣੀ ਆ ਚੰਗੀ ਹੈ। ਤੇ ਹੁਣ ਆ ਜਿਹੜੀ ਮੱਝ ਜੇ?
ਇਹਦਾ ਭਾਜੀ ਹੋ ਗਿਆ ਜੇ ਸੌਦਾ ਹੁਣ।
ਅੱਛਾ, ਇਹ ਵਿਕੀ ਆ, ਇਹ ਚੱਲ ਜਾਣੀ ਆ।
ਇਹ ਵੀ ਹਾਂਜੀ ਚੱਲ ਜਾਣੀ ਜੇ।
ਠੀਕ ਹੈ, ਇਹ ਵੀ ਗੱਭਣੀ ਆ।
ਇਹ ਵੀ ਗੱਭਣੀ ਜੇ, ਇਹ ਵੀ ਹਜੇ ਹਫਤਾ ਕਰਦੀ ਆ।
ਠੀਕ ਆ।
ਹਾਂਜੀ
ਇਹ ਵੀ ਚੰਗੀ ਭਾਰੀ ਮੱਝ ਆ ਜਿਹੜੀ ਭਾਰੇ ਪੱਲੇ ਦੀ ਆ।
ਹਾਂਜੀ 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 ਇਹ ਪਹਿਲਾ ਸੂਆ ਜੇ, ਕੱਲ ਰਾਤ ਦੀ ਸੂਈ ਜੇ।
ਤੇ ਆਹ ਝੋਟੀ ਸੂਈ ਜੇ? ਅੱਛਾ,
ਹਾਂਜੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਤੋਰ ਦੋ ਇੱਕ ਵਾਰੀ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਤਾਜੀ ਸੂਈ ਹੋਣ ਕਰਕੇ ਥੋੜੀ ਜਿਹੀ ਲੱਪੇ 'ਚ ਵੀ ਆ। ਬਾਕੀ ਆਹ ਦੇਖ ਸਕਦੇ, ਕੋਈ ਥਣਾ 'ਚ ਨਹੀਂ ਆ, ਕੋਈ ਕੁਛ ਨਹੀਂ ਆ।
ਤੇ ਸਾਰੀ ਭਾਈ ਸਾਫ ਕਰਤੀ ਫਿਰ, ਕੋਈ ਡੋਕਾ ਨਹੀਂ ਇਹਦੇ ਥੱਲੇ ਹੈਗਾ। ਆਹ ਇਹਦਾ ਬੱਚਾ ਜੇ ਨਾਲ ਕੱਟੀ।
ਚੰਗੇ ਕੱਦ ਕਾਠ 'ਚ ਆ ਜਿਹੜੀ।
ਇਹ ਇਹ ਪਰਸੋਂ ਹੀ ਭਾਜੀ ਆਈਆਂ ਹਰਿਆਣੇ ਝੋਟੀਆਂ।
ਠੀਕ ਆ।
ਹਾਂਜੀ, ਆਹ ਇਹਦੀ ਕੱਟੀ ਜੇ ਤਾਜੀ ਬੜੀ।
ਆਹ ਤਾਜੀ ਕੱਟੀ ਬਿਲਕੁਲ ਹੀ ਇਹਦੀ। ਬਾਕੀ ਨਿੱਗਰ ਹਵਾਨੇ ਦੀ ਆ ਜਿਹੜੀ।
ਇਹ ਫਿਰ ਚੋ ਕੇ ਤੇ ਫੇਰ ਹੀ ਲਿਆਂਦੀ।
ਆਹ ਦੇਖ ਸਕਦੇ ਹਵਾਨਾ, ਚੁਆਈ ਕਰਕੇ ਜਿਹੜੀ ਕਹਿੰਦੇ ਇਹਦੀ ਲਿਆਂਦੀ ਆ।
ਆ ਚਵਾਈ ਕਰਕੇ ਆਈ। ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਨੱਬੇ ਜੇ ਤੇ ਲਾਸਟ ਆਪਾਂ ਪਚਾਸੀ ਹਜ਼ਾਰ ਦੀ ਦੇਵਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ ਹਜ਼ਾਰ ਭਾਈ ਛੱਡ ਦਾਂਗੇ, ਚੁਰਾਸੀ ਦੀ ਦੇ ਦਾਂਗੇ।
ਤੇ ਵਿੱਚੋਂ ਕਰਨਾ ਕੋਈ ਮਾਨਤਾ ਨਾ ਹੋਰ? ਤੇ ਉਤਰਾ ਦੁੱਧ ਕਿੰਨਾ ਕੱਢੀ ਜਾਊਗੀ ਪਹਿਲੇ ਸੂਏ ਜੀ?
ਦੁੱਧ ਭਾਜੀ ਮੇਰੇ ਹਿਸਾਬ ਨਾਲ ਬੌਲਾ ਹੀ ਮੇਰੇ ਅੰਦਾਜ਼ੇ ਜਿਹੇ ਨਾਲ ਨੌ ਕਿਲੋ ਹੋਊਗਾ ਮੰਨ ਲਓ ਹੁਣ।
ਅੱਛਾ,
ਦੁੱਧ ਇਹਨੇ ਬਾਰਾਂ ਤੇਰਾਂ ਕਿਲੋ ਝੋਟੀ ਨਸਲ ਦੀ ਆ। ਵੇਲੋ ਜੈਡ ਬਲੈਕ ਆ ਪੂਛ ਤੱਕ ਆ ਵੇਖੋ।
ਹਾਂਜੀ ਹਾਂਜੀ। ਇਹ ਇੱਕ ਝੋਟੀ ਫੱਬਦੀ ਆ ਪੂਰੀ, ਸਾਰੀਆਂ ਮੱਝਾਂ 'ਚ ਸਭ ਤੋਂ ਜਵਾਨ ਇਹੀ ਆ।
ਹਾਂਜੀ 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 ਆਹ ਨੀਲੀ ਰਾਵੀ ਦੀ ਮੈਂ ਭਾਜੀ।
ਤੇ ਹੁਣ ਇੱਕ ਆਹ ਬੜੀ ਭਾਰੀ ਮੱਝ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਥੱਲੇ ਭਾਈ ਹੁਣ ਸਟਾਰਟਿੰਗ ਜਿਹੜਾ ਬਾਰਾਂ ਤੋਂ ਪਲੱਸ ਹੋਊਗਾ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਹਾ ਕੱਟੀ ਜੇ, ਕੋਈ ਪੰਦਰਾਂ ਦਿਨ ਲਾ ਲੇ, ਕੋਈ ਅਠਾਰਾਂ ਲਾ ਲੇ।
ਠੀਕ ਆ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ,
ਆਹ ਕੱਟੀ ਬੈਠੀ ਜੇ ਇਹਦੀ,
ਨਹੀਂ ਕੱਟਾ ਜੇ ਸੱਚ ਕੱਟਾ ਭਾਈ।
ਇਹਦਾ ਕੱਟਾ ਆ। ਬਾਕੀ ਨੀਲੀ ਦੀ ਆ ਮੱਝ ਵੀ।
ਹਾਂਜੀ, ਬਹੁਤ ਚੰਗੀ ਮੈਂ ਜੀ। ਭਾਵੇਂ ਕੋਈ ਵੀ ਤਿੰਨ ਟਾਈਮ ਚੋ ਕੇ ਲੈ ਜੇ, ਬਾਰਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ।
ਹਾਂ,
ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ।
ਭਾਵੇਂ ਕੋਈ ਚਾਰ ਟਾਈਮ ਕੰਡੇ ਤੇ ਰੱਖ ਕੇ ਵੀਰ ਲੈ ਜੇ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ
ਭਾਜੀ ਬਣਦੀ ਇੰਨੀ ਜ਼ਿਆਦੀ ਜੇ, ਇਹਦੀ ਸਵੇਰੇ ਸਾਢੇ ਪੰਜ ਛੇ ਵਜੇ ਦੀ ਚਵਾਈ ਜੇ, ਇੰਨੀ ਬਣਦੀ ਹਰਪ੍ਰੀਤ ਭਾਜੀ ਐ ਨਹੀਂ ਪਛਾਣ ਹੁੰਦੀ ਏ ਚੱਡੇ ਦੀ।
ਤੇ ਇਹਦਾ ਠੀਕ ਹੈ ਜੀ। ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹਦਾ ਵੀ ਭਾਜੀ ਨੱਬੇ ਸੇਮ ਹੀ ਭਾਜੀ, ਕੋਈ ਮੁੱਲ ਨਾ।
ਅੱਛਾ, ਚੁਰਾਸੀ ਹਜ਼ਾਰ ਇਹਦਾ ਵੀ।
ਹਾਂਜੀ ਹਾਂ, ਇਹਦਾ ਵੀ ਚੁਰਾਸੀ ਹਜ਼ਾਰ ਹੀ।
ਠੀਕ ਹੈ।
ਹਾਂਜੀ, ਆਹ ਨੀਲੀ ਦੀ ਮੈਂ
ਤੇ ਹੁਣ ਇੱਕ ਆਹ ਨੀਲੀ ਦੀ ਮੱਝ, ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਭਾਜੀ ਹਫਤਾ ਹੋ ਗਿਆ ਨਾ ਸੂਈ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਲੀਟਰ ਆ ਨੌਂ ਤੋਂ ਪਲੱਸ ਨੌਂ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਤੇ ਤੋਰ ਦਈਏ ਫਿਰ ਇਹਨਾਂ ਨੂੰ।
ਹੋਰ ਕਹਿੰਦੇ ਭਾਈ
ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਨੌ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ ਵਾ। ਬਾਕੀ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਉਹ ਬਾਤ ਨਹੀਂ
ਚੋਆ ਵੀ ਜਿਹੜਾ ਕਹਿੰਦੇ ਕਿ ਇੱਕ ਵਾਰੀ ਇਹਦਾ ਤੁਹਾਨੂੰ ਦਿਖਾ ਦਈਏ। ਆ ਮਗਰ ਇਹਦੇ ਕੱਟਾ ਜੇ।
ਹਾਂਜੀ, ਇਹ ਮੇਰੇ ਸਾਹਮਣੇ ਪਤਾ ਹੀ ਭਾਈ
ਹਾਂ ਦੇਖੋ,
ਜਵਾਕਾਂ ਦਾ ਨਹੀਂ ਹਰਪ੍ਰੀਤ ਭਾਈ ਚੇਤਾ ਰਹਿੰਦਾ।
ਠੀਕ ਹੈ।
ਹਾਂਜੀ ਹਾਂਜੀ, ਸਾਨੂੰ ਇਹ ਹੁੰਦਾ ਵੀ ਮਗਰ ਜਵਾਕ ਆ, ਸਹੀ ਹੈ ਕਿ ਨਹੀਂ?
ਆ ਚਲੋ ਕਈ ਵਾਰੀ ਭੁਲੇਖਾ ਲੱਗ ਜਾਂਦਾ ਵਾ। ਹਾਂਜੀ ਹਾਂਜੀ। ਕਈ ਵਾਰੀ ਵੀਡੀਓ 'ਚ ਕਈ ਵਾਰੀ ਕਈ ਵੀਰਾਂ ਨੇ ਕੱਟਾ ਕਿਹਾ ਹੁੰਦਾ, ਅਗਲੇ ਬੰਨੇ ਕੱਟੀ ਨਿਕਲ ਜਾਂਦੀ, ਤੇ ਕਈ ਵਾਰੀ ਕੱਟੀ ਗਈ ਹੁੰਦੀ ਤੇ ਅਗਲੇ ਬੰਨੇ ਪਤਾ ਲੱਗਦਾ ਇਹ ਤੇ ਕੱਟਾ ਆ।
ਇਹਨਾਂ ਨਹੀਂ ਵੇਖਦੇ ਅਸੀਂ ਵੀ ਕੱਟੀ ਹੈ ਕਿ ਕੱਟਾ ਹੈ। ਸਾਡੇ ਕੋਲ ਵੀ ਕਈ ਵਾਰੀ ਇਦਾਂ ਹੀ ਹੋ ਜਾਂਦਾ ਜੀ। ਮੈਂ ਵੀ ਇੱਕ ਦਿਨ ਤੁਸੀਂ ਕਹਿ ਤਾ ਕੱਟੀ ਆ, ਮੈਂ ਕਿਹਾ ਆਹੋ ਇੱਥੇ ਵੀਰ ਮੈਂ ਕਹਿੰਦੇ ਤੁਸੀਂ ਤੇ ਕੱਟੀ ਕਹਿੰਦੇ ਹੋ, ਪਰ ਚਲੋ ਕੱਟੀ ਕੱਟੇ 'ਚ ਕੋਈ ਫਰਕ ਨਹੀਂ ਹੁੰਦਾ ਐਡਾ।
ਹਾਂਜੀ ਹਾਂਜੀ ਹਾਂਜੀ
ਕੱਟੀ ਦੇ ਤਿੰਨਾਂ ਸਾਲਾਂ 'ਚ ਮਹਾਂ ਮੰਨ ਲਓ ਹਜੇ ਬਣਦੀ ਵੀ ਨਹੀਂ ਆ, ਕੱਟਾ ਤਿੰਨਾਂ ਸਾਲਾਂ 'ਚ ਪੰਜਾਹ ਹਜ਼ਾਰ ਦਾ ਹੋ ਜਾਂਦਾ।
ਹਾਂਜੀ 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 ਹਾਂਜੀ।
ਸਹੀ ਕਿ ਨਹੀਂ ਭਾਜੀ? ਹਾਂ
ਧਿਆਨ ਦੇਖ ਸਕਦੇ ਇਹਦੇ ਵੀ ਕੱਟਾ ਛੱਡਿਆ ਵਾ। ਤੇ ਚਵਾ ਕਹਿੰਦੇ ਇੱਕ ਵਾਰੀ ਦਿਖਾ ਦਈਏ, ਪਤਾ ਲੱਗ ਜਾਂਦਾ ਵਾ। ਪਸਮ ਗਈ ਜੇ ਵੀਰ ਜੀ ਫਿਰ?
ਹਾਂਜੀ, ਪਸੰਦ ਵੀ ਭਾਈ
ਹਾਂ, ਦੇਖ ਸਕਦੇ। ਚਲੋ ਬੰਨੋ ਫਿਰ ਬੱਚਾ।
ਰਾਜੂ ਬੰਦ ਬੱਚਾ ਬੰਦ
ਹਾਂ, ਦੇਖ ਸਕਦੇ ਜੀ।
ਚਵਾਈ ਹਰਪ੍ਰੀਤ ਭਾਜੀ ਵੇਖੋ ਇਹਦੀ ਵੀ ਵਾਕਿਆ ਜੀ ਚਵਾਈ ਕਹਿੰਦੇ।
ਹਾਂ, ਦੇਖ ਸਕਦੇ ਜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਚੁਆ ਵੀ ਜਿਹੜਾ ਬਿਲਕੁਲ ਸਾਫ਼ ਆ ਜਿਹੜਾ, ਤੇ ਬਿਲਕੁਲ ਮੋਟੀ ਧਾਰ ਆ ਜਿਹੜੀ। ਠੀਕ ਹੈ ਵੀਰ ਜੀ, ਦੱਸੀਏ ਫਿਰ ਮੁੱਲ ਇਹਦਾ। ਇਹ ਤੇ ਭਾਵੇਂ ਕਿਸੇ ਨੇ ਜਾਚ ਸਿੱਖਣੀ ਉਹ ਵੀ ਸਿੱਖ ਲਏ ਤੇ।
ਇਹ ਤੇ ਸਿੱਖ ਸਕਦਾ ਕਿ ਨਹੀਂ ਭਾਜੀ?
ਠੀਕ ਹੈ, ਚਵਾ ਬਿਲਕੁਲ ਓਕੇ। ਇੱਕ ਵਾਰੀ ਇੱਧਰ ਨਾ ਕਰਿਓ ਹਵਾਨਾ, ਫੇਰ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ।
ਆਨੇ ਲੋ।
ਆਹ ਦੇਖ ਸਕਦੇ ਹਵਾਨਾ ਇਹਦਾ ਲੱਗੇ ਦਾ। ਤੇ ਇਹਦਾ ਕਿੰਨਾ ਫਿਰ ਮੁੱਲ ਜੇ?
ਇਹਦਾ ਮੁੱਲ ਭਾਈ ਪਝੱਤਰ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਜੱਸ ਨੂੰ?
ਹਾਂਜੀ, ਲਾਸਟ ਭਾਈ ਬਹੱਤਰ ਦੀ ਦੇ ਦੀ।
ਬਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਬਾਕੀ ਚਲੋ ਥੋੜੀ ਬਹੁਤੀ ਛੋਟ ਛਾਟ ਕਰ ਦੋਗੇ ਮੈਂ।
ਕੋਈ ਨਹੀਂ, ਛੋਟ ਛਾਟ ਕਰ ਦਾਂਗੇ। ਬਾਕੀ ਮੈਂਹ ਬੜੀ ਚੰਗੀ ਆ, ਕੋਈ ਕਮੀ ਨਹੀਂ ਇਹਦੇ 'ਚ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਦੁੱਧ ਵੀ ਬਾਰਾਂ ਕਿਲੋ ਨੇ ਦੇਈ ਜਾਣਾ ਆਰਾਮ ਨਾਲ ਹੀ।
ਠੀਕ ਹੈ ਜੀ। ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਇਹ।
ਬਿਲਕੁਲ ਭਾਜੀ ਬਿਲਕੁਲ। ਕਈ ਵੀਰ ਭਾਜੀ ਪਤਾ ਕੀ ਕਰਦੇ ਆ, ਵੇਖੋ ਡੰਗਰ ਮੰਨ ਲਓ ਮਿਲਦਾ ਹੁੰਦਾ ਕਿਤੇ ਦਿਹਾੜੀ ਉੱਪਰ ਨਾਲ ਨਹੀਂ ਮਿਲਦਾ ਤੇ ਮੰਨ ਲਓ ਸਿਰ ਤੇ ਬਾਹਾਂ ਰੱਖ ਲੈਂਦੇ ਆ।
ਹਾਂਜੀ, ਅੱਛਾ।
ਸਹੀ ਆ ਕਿ ਗਲਤ ਆ?
ਬਾਕੀ ਇਹ ਆ ਵੀ ਪਹਿਲਾਂ ਹੀ ਵੇਖ ਕੇ ਕੇ ਖੜੋ, ਇੱਥੋਂ ਤੱਕ ਨੌਬਤ ਆਵੇ ਹੀ ਨਾ ਕੋਈ, ਹਨਾ।
ਹਾਂ ਹਾਂ, ਮੰਨ ਲਾ ਆਵੇ ਨਾ, ਚਲੋ ਉੱਪਰੇ ਥਾਂ ਜਾ ਕੇ ਦਿਹਾੜੀ ਡੰਗਰ ਕਰ ਵੀ ਜਾਂਦਾ ਜੀ। ਇਹ ਵੀ ਨਹੀਂ ਹੁੰਦਾ ਜਿਹੜੇ ਘਰਾਂ ਘਰਾਂ ਚੋਂ ਮਈਆਂ ਆਈਆਂ ਹੁੰਦੀਆਂ ਨਾ।
ਹਾਂਜੀ ਹਾਂਜੀ, ਉਹ ਕਈ ਵਾਰੀ ਹੋ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ, ਅਸੀਂ ਤੇ ਆਪ ਕਹਿੰਦੇ ਸਾਡੇ ਘਰੋਂ ਤਸੱਲੀ ਕਰਕੇ ਖੜੋ ਫੇਰ।
ਤੇ ਬਾਕੀ ਇਹ ਆ ਤੁਹਾਡੇ ਘਰੋਂ ਕੋਈ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜ ਤਸੱਲੀ ਕਰਕੇ ਪਾਸ ਕਰਕੇ ਖੜੋ, ਹਨਾ।
ਹਾਂਜੀ ਹਾਂਜੀ ਹਾਂਜੀ।
ਜੋ ਵੀ ਆ ਇੱਥੋਂ ਹੀ ਆਪਣਾ ਵੇਚ ਚਾਕ ਕੇ ਖੜੋ। ਬਾਕੀ ਜਿਹੜੇ ਵੀਰ ਨੇ ਵੀ ਪੈਸੇ ਖਰਚਣੇ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖਰੀਦੇ ਜੀ, ਕਿਉਂਕਿ ਜ਼ਿੰਮੇਵਾਰੀ ਤੁਹਾਡੀ ਆ, ਪੈਸੇ ਤੁਸੀਂ ਖਰਚਣੇ ਆ।